ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਦਾਸ ਆਇਆ ਹੋਇਆ ਵਾ ਅੱਜ ਕਰਨਾਲ, ਘੇਲੂ ਪ੍ਰਧਾਨ ਜੀ ਉਰਫ ਗੁਰਮੀਤ ਢਿੱਲੋਂ, ਉਹਨਾਂ ਕੋਲ ਆਇਆ ਵਾ, ਉਹਨਾਂ ਦੇ ਭਤੀਜੇ ਵਿੱਕੀ ਖਿੱਲਣ ਜੀ। ਪੂਰੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਪੂਰੇ ਕਰਨਾਲ 'ਚ ਆਪਣੇ ਭਰਾ ਦੀ ਤੂਤੀ ਬੋਲਦੀ ਆ। ਜੇ ਕਿਸੇ ਵੀ ਫੌਜ ਕੋਈ ਆਵੇ, ਕੋਈ ਵੀ ਆਵੇ ਬੰਦਾ, ਤੇ ਕਰਨਾਲ ਵਿੱਚ ਆ ਕੇ ਕੋਈ ਕੱਚਾ ਬਿੱਲਾ ਤਿੰਨ ਪੰਜ ਕਰੇ ਤੇ ਦਾਸ ਨੂੰ, ਭਰਾ ਨੂੰ ਜਦੋਂ ਮਰਜ਼ੀ ਫੋਨ ਲਾ ਲਿਓ।
ਹੂੰ।
ਕਰਨਾਲ 'ਚ ਆਪਣੀ ਪੂਰੀ ਤੂਤੀ ਬੋਲਦੀ ਆ ਸਿੰਘਾਂ ਦੀ। ਸੋ ਆਪਣੇ ਨਾਲ ਸਿੰਘ ਆਏ ਆ। ਬਾਬਾ ਜੀ, ਕੀ ਨਾਮ ਆ ਤੁਹਾਡਾ? ਸਿੱਧੂ। ਸਿੱਧੂ ਨਾਮ ਆ ਯਾਰ, ਸਿੱਧੂ ਸਿੰਘ। ਸਿੱਧੂ ਸਿੰਘ ਆਇਆ, ਬੁੱਢੇ ਦਲ ਦੀ ਫੌਜ ਆ ਸਿੱਧੂ ਸਿੰਘ ਆਪਣੀ ਮਠੇੜੀ ਸ਼ੇਖਾਂ ਤੋਂ। ਐਵੇਂ ਆਪਣੇ ਹਰਸ਼ਪ੍ਰੀਤ ਭਾਜੀ ਆਏ ਆ ਮਠੇੜੀ ਸ਼ੇਖਾਂ ਤੋਂ, ਦਾਸ ਨਾਲ ਆਏ ਆ। ਸੋ ਅੱਜ ਪ੍ਰਧਾਨ ਜੀ ਦੇ ਘਰ ਜਿਹੜਾ ਵਾ ਵੀ ਅਖੰਡ ਪਾਠ ਸਾਹਿਬ ਦਾ ਭੋਗ ਸੀ, ਉੱਥੇ ਅਸੀਂ ਆਏ ਆ। ਮਹਾਰਾਜ ਚੜ੍ਹਦੀ ਕਲਾ ਰੱਖੇ। ਦਾਸ ਤੋਂ ਮਹਾਰਾਜ ਨੇ ਚੋਰ ਸਾਹਿਬ ਦੀ ਵੀ ਸੇਵਾ ਲਈ, ਆਪਾਂ ਵੀ ਵੀਡੀਓ ਵਿਖਾਵਾਂਗੇ ਤੁਹਾਨੂੰ। ਸੋ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਚਰਨਾਂ ਨੂੰ ਭਾਵੇ।
ਅਕਾਲ।
ਸਤਿ ਸ੍ਰੀ ਅਕਾਲ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਬੁੱਢੇ ਦਲ ਨੂੰ ਭਾਵੇ। ਸਤਿ ਸ੍ਰੀ ਅਕਾਲ।
ਅਕਾਲ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰਪੰਥ ਖਾਲਸੇ ਕੇ ਹਰ ਮੈਦਾਨ ਫਤਿਹ।
ਹਾਂਜੀ ਬੜਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।